ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਨੇ ਬਾਈ ਨਵਾਂ ਚੈਨਲ ਬਣਾਇਆ Sukhi mahal 585। ਆਪਾਂ ਨੇ ਆ ਇਹਦੇ ਕਰਕੇ ਬਣਾਇਆ, ਆਹ ਆਪਣਾ ਟਰੈਕਟਰ, ਇਹਦਾ ਨਾਮ ਰੱਖਿਆ ਆਪਾਂ ਨੇ 585। ਤੇ ਹੁਣ ਮਿਲੋ ਬਾਪੂ ਨੂੰ। ਬਾਪੂ ਆਇਆ ਹਫ਼ਤੇ ਬਾਅਦ।
ਹਾਂਜੀ।
ਬਿਮਾਰ ਤਾਂ ਹੁਣ ਠੀਕ ਹੈ?
ਹਾਂ, ਠੀਕ ਹੈ।
ਕਿਆ ਕਹਿੰਦਾ ਹੁਣ ਡਾਕਟਰ?
ਡਾਕਟਰ ਕਹਿੰਦਾ ਵੀ ਹਫ਼ਤੇ ਦੀ ਫੇਰ ਦਿਖਾ ਜੀ।
ਅੱਛਾ।
ਹਾਂ।
ਪਥਰੀਆਂ ਕਿਆ ਕਹਿੰਦਾ ਹੁਣ, ਵੀ ਆਪਰੇਸ਼ਨ ਦੀ ਤਾਂ ਨਹੀਂ ਲੋੜ ਉਹਦੀ?
ਕਹਿੰਦਾ ਪਥਰੀਆਂ ਕਹਿੰਦਾ ਤੇਰੀਆਂ ਦਵਾਈ ਗੈਲ ਹੋ ਜਾਣੀਆਂ ਠੀਕ ਹੈ।
ਅੱਛਾ।
ਬਾਕੀ ਕਹਿੰਦਾ ਹਫ਼ਤੇ ਤੇ ਕਹਿੰਦਾ ਫੇਰ ਉਹ ਕਰ ਦਿਖਾ ਜੀ।
ਉਹ ਜ਼ਿਆਦਾ ਹੀ ਕੰਮ ਅਲਝ ਗਿਆ ਨਾ।
ਹਾਂ।
ਬੁਖਾਰ ਤੇ ਹੋਇਆ ਸਾਰਾ ਕੰਮ।
ਬੁਖਾਰ ਟਾਈਫਾਇਡ ਦਾ ਨਾ।
ਟਾਈਫਾਇਡ ਦੇ ਵਿੱਚ ਸਰਵਾਈਕਲ।
ਟਾਈਫਾਇਡ ਫਿਰ ਸਰਵਾਈਕਲ ਦਾ ਜਿਹੜਾ।
ਹਾਂ।
ਆਹ ਹੋ ਗਿਆ ਇਹਦੇ ਵਿੱਚ।
ਵਿੱਚ ਆਹ ਕੱਢਤਾ।
ਹਾਂ।
ਤੇਰਾ ਪਥਰੀਆਂ ਦਾ ਵਿੱਚ ਸ਼ੂਗਰ ਦਾ ਕਹਿੰਦਾ ਤਾ।
ਹਾਂ। ਸ਼ੂਗਰ ਦਾ ਆਇਆ ਤਾਂ ਕਹਿੰਦਾ, ਫੇਰ ਕਹਿੰਦਾ ਹੈ ਨਹੀਂ।
ਅੱਛਾ।
ਪਹਿਲੇ ਕਹਿੰਦਾ ਸ਼ੂਗਰ ਹੈ, ਇੱਕ ਦਿਨ ਆਈ।
ਚਲ ਆਹ ਤਾਂ ਬਚਾਅ ਹੋ ਗਿਆ। ਮੈਨੂੰ ਆਏਂ ਤਾਂ ਵੀ ਤੂੰ ਮਿੱਠਾ ਜ਼ਿਆਦਾ ਖਾਂਦਾ।
ਹਾਂ। ਨਹੀਂ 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 ਨਹੀਂ।
ਮੈਂ ਕਿਹਾ ਵੀ ਸ਼ੂਗਰ ਦਾ ਜਿਹੜਾ ਕਹਿੰਦਾ ਨਾ ਡਾਕਟਰ, ਵੀ ਮੈਨੂੰ ਗੱਲ ਸੱਚੀ ਲੱਗਦੀ ਆ।
ਨਹੀਂ। ਨਹੀਂ ਨਹੀਂ ਨਹੀਂ।
ਪਰ ਠੀਕ ਹੈ ਯਾਰ ਬਾਈ, ਨਾਮ ਨਾਲ ਬਿਮਾਰੀ ਇਹ ਵੀ ਕੋਈ ਖਾ ਨਾ ਪੀ ਨਾ ਹੋਵੇ ਮਿੱਠਾ ਵਾਸਤਾ।
ਹਾਂ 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 ਹਾਂ, ਨਹੀਂ। ਸ਼ੂਗਰ ਦਾ ਕਹਿੰਦਾ ਹੈ ਨਹੀਂ।
ਹੂੰ।
ਇੱਕ ਦਿਨ ਕਹਿੰਦਾ ਉਹ ਜਦ BP down ਹੋਇਆ ਤਾ ਨਾ, ਉੱਦਣ ਕਹਿੰਦਾ ਮਾੜੀ ਜਿਹੀ ਰਿਪੋਰਟ ਜੀ ਆਈ ਸੀ, ਵੈਸੇ ਵੀ ਸ਼ੂਗਰ ਨਹੀਂ ਹੈ ਕਹਿੰਦਾ।
ਅੱਛਾ। ਜਿੱਦਾਂ ਮੈਂ ਹੀ ਸਾਂਭ ਰਿਹਾ, 8 ਦਿਨ ਹੋ ਗਏ।
ਹਾਂ, ਵਧੀਆ ਹੈ ਹਾਂ, ਇਹ ਆਹੀ ਹੁੰਦਾ।
ਸਾਰਾ ਕੱਖ ਕੰਡਾ, ਸਾਰਾ ਕੁਝ ਖੇਤਾਂ ਦਾ, ਇਹਨੇ ਖੇਤਾਂ 'ਮ ਗੇੜਾ ਵੱਜਿਆ ਨਹੀਂ ਹੈਗਾ।
ਹਾਂ।
ਤੇ ਜੀਰੀ ਦੇਖ ਕੇ ਆਉਣੀ ਆ।
ਠੀਕ ਹੈ।
ਸਪਰੇਅ ਤਾਂ ਮੈਂ ਕਰਾਤੀ ਤੀ ਫੇਮ।
ਠੀਕ ਹੈ।
ਬਾਕੀ ਦੇਖਦੇ ਆ ਹੁਣ।
ਠੀਕ ਹੈ।
ਹੂੰ।
ਆਹੀ ਹੁੰਦਾ ਬੱਚਿਆਂ ਦਾ ਆਪਣਾ ਜਾਉ ਪਿੱਛੇ ਤੇ ਹੁਣ ਜੇ ਬਿਮਾਰ ਹੋ ਗਿਆ ਭਾਈ ਤੁਸੀਂ ਦੇਖਣਾ।
ਚੱਲ ਅਸੀਂ ਤਾਂ ਹੁਣ ਪੂਰਾ ਜ਼ੋਰ ਲਾਇਆ ਪਿਆ।
ਹਾਂ। ਠੀਕ ਹੈ, ਠੀਕ ਹੈ।
ਇਹਦੇ ਕਰਕੇ ਮੈਂ ਛੁੱਟੀ ਕਰੀ ਆ ਕਿ ਦਮ ਟੁੱਟ ਜਾਂਦਾ।
ਠੀਕ ਹੈ, ਠੀਕ ਹੈ।
10:30 ਵਜੇ ਤੱਕ ਮੈਂ ਪਹੁੰਚਦਾ।
ਹਾਂ।
ਫਿਰ ਆ ਡੰਗਰਾਂ ਦਾ ਸਾਰਾ, ਉਹਦੇ ਬਾਅਦ ਸ਼ਾਮ ਨੂੰ ਫੇਰ ਜਾਣਾ।
ਠੀਕ ਠੀਕ।
ਫਿਰ 3 ਘੰਟੇ, ਡੇਢ ਘੰਟਾ ਆਉਣ ਨੂੰ, ਡੇਢ ਘੰਟਾ ਜਾਣ ਨੂੰ, ਚੰਡੀਗੜ੍ਹ ਲੱਗਦਾ।
ਠੀਕ ਹੈ, ਠੀਕ ਹੈ।
ਚਲੋ ਜੀ, ਕੱਲ੍ਹ ਨੂੰ ਤੁਹਾਨੂੰ ਦਿਖਾਉਂਦੇ ਆ ਫਿਰ ਆਪਾਂ।
ਗੰਨੇ ਕਿ ਨਹੀਂ ਗਿਆ ਚਾਚਾ?
ਗੰਨਾ ਠੀਕ ਆ, ਚੂਹਾ ਨਹੀਂ ਹੈਗਾ।
ਅੱਛਾ। ਅੱਛਾ।
ਮੈਨੂੰ ਐਂ ਸ਼ੱਕ ਤਾਂ ਵੀ ਚੂਹਾ ਜਿਹੜੇ ਮੀਂਹ ਪਿਆ ਨਾ ਉਹਦੇ ਕਰਕੇ ਭੱਜ ਗਿਆ।
ਹਾਂ।
ਹੇਠ ਵਾਲਾ ਤਾਂ ਗੰਨਾ ਤਾਂ ਇੱਕ ਨੰਬਰ ਆ, ਬਾਕੀ ਉੱਪਰਲਾ ਥੋੜ੍ਹਾ ਜਿਹਾ ਮਾੜਾ ਏ।
ਹਾਂ। ਹਾਂ।
ਉਹ ਆਪਾਂ ਨੇ ਚੱਲ ਬੀਜੇ ਪਾਉਣਾ, ਆਪਾਂ ਨੇ ਕਿਹੜੇ ਉਹ ਕਰਨਾ।
ਚੱਲ 18।
ਹਾਂਜੀ, ਚਲੋ ਫਿਰ ਮਿਲਦੇ ਆ ਜੀ ਖੇਤ ਮਾ ਜਾ ਕੇ।
ਠੀਕ ਹੈ, ਸਤਿ ਸ਼੍ਰੀ ਅਕਾਲ।
ਲਓ ਜੀ, ਮਿਲੋ ਨਿੰਮੇ ਜੱਟ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਆਪਾਂ ਨੇ ਨਿੰਮੇ ਚੈਨਲ ਬਣਾਇਆ।
ਅੱਛਾ।
ਚੈਨਲ ਦਾ ਨਾਮ ਆ Sukhi mahal 585। ਆਪਾਂ ਨੇ ਉਹ ਆਪਣੇ ਟਰੈਕਟਰ 'ਤੇ ਰੱਖਤਾ।
ਬਸ ਠੀਕ ਹੈ।
ਹੈਂ,
ਹਾਂ।
ਇਹਦੇ 'ਤੇ ਰੱਖਿਆ ਆਪਾਂ ਨੇ।
ਜਾ ਆ ਜੀ ਉੱਥੇ ਨੂੰ ਫਿਰ।
ਹੈਂ,
ਉੱਥੇ ਨੂੰ ਆ ਜੀ, ਮੈਂ ਕੱਖ ਵੱਢਣ ਚੱਲਿਆ।
ਕੱਖ ਮੈਂ ਹੀ ਵੱਢਣੇ ਆ, ਇਕੱਠੇ ਲੱਦ ਲਿਆਉਂਗੇ।
ਆਹੋ, ਨਾਲੇ ਉਹ ਪਾਣੀ ਲਾਉਣਾ ਜੀਰੀ ਨੂੰ।
ਹੈਂ, ਪਾਣੀ ਹੁਣ ਦੇਖਦੇ ਆ, ਤੈਂ ਲਾਉਣਾ।
ਪਾਣੀ ਮੈਂ ਤਾਂ ਚੱਲਿਆ ਲੱਗਿਆ ਚਲਾਉਣ।
ਮੈਂ ਅੱਧਾ ਅੱਧਾ ਛੱਡ ਦੇ।
ਹਾਂ, ਅੱਧਾ ਅੱਧਾ। ਆ ਗਈ ਲਾਈਟ?
ਹੈਂ, ਲਾਈਟ ਤਾਂ ਆਉਣੀ ਆ। ਮੈਂ ਕੱਖ ਪਾ ਕੇ ਆ ਗਿਆ ਬਸ।
ਆ ਜੀ ਉੱਥੇ ਨੂੰ ਫਿਰ।
ਆ ਗਿਆ, ਕੱਖ ਵੱਢਦੇ ਆ।
ਆ ਗਿਆ।
ਲਓ ਜੀ, ਆਏ ਤੇ ਕੱਖ ਵੱਢਣ ਬਾਈ, ਸਾਜਰੇ ਸਾਜਰੇ ਕੱਖਾਂ ਦਾ ਕੰਮ।
ਹੋਰ।
ਮੈਨੂੰ ਨਹੀਂ ਨਾ ਧੁੱਪਾਂ ਚੜ੍ਹ ਜਾਂਦੀ ਆ। ਅੱਜ ਤਾਂ ਛੁੱਟੀ ਸੀ, ਚੱਲ ਇਹਦੇ ਕਰਕੇ ਸਾਰਾ ਹੁਣ ਨਿਬੇੜ ਨਬੂੜ ਕੇ ਆਏ ਘਰ ਦਾ ਕੰਮ। ਹੁਣ ਵੱਢਣ ਲੱਗੇ, ਉੱਧਰ ਮੋਟਰ ਨਹੀਂ ਚੱਲਦੀ, ਕਹਿੰਦੇ ਮੋਟਰ ਨੂੰ ਦੇਖਣਾ ਪੈਣਾ ਨੇ।
ਮੋਟਰ ਦੇਖਦੇ ਆ।
ਹੈਂ?
ਹਾਂ, ਉਹ ਕੰਪਲੇਨ ਲਿਖਾਉਣੀ ਹੈ।
ਉਹ ਬਿਜਲੀ ਵਾਲਾ ਤਾਂ ਮਿਲਣਾ ਨਹੀਂ, ਤਾਂ ਲੰਘ ਗਿਆ ਕੰਮ ਪਰ। ਉਹ ਮੈਨੂੰ ਚੜ੍ਹਨਾ ਪੈਣਾ ਸੁੱਚ ਕੱਟ ਕੇ ਨਾ।
ਲਿਖਾਉਣਾ ਪੈਣਾ ਉੱਥੇ। ਨਹੀਂ ਨਹੀਂ, ਉੱਪਰ ਲਿਖਾਉਣਾ ਪੈਣਾ ਏ।
ਹਾਂ, ਕੰਪਲੀਟ ਆਪਾਂ ਨਹੀਂ ਕਰ ਸਕਦੇ ਕੰਮ।
ਹਾਂ। ਆਪਾਂ ਨਹੀਂ ਕਰ ਸਕਦੇ, ਜੇ ਟਰਾਂਸਫਾਰਮ ਸੜ ਗਿਆ ਕੰਮ ਖਰਾਬ ਹੋ ਜਾਣਾ।
ਅੱਛਾ, ਤੇ ਕੰਪਲੀਟ ਹੋਏ ਤਾਂ ਮੋਟਰ ਵੀ ਚੱਲੀ ਨਹੀਂ ਸਾਰੇ ਭਾਈ ਉਹ।
119 ਪਰ ਕਰਦੀ ਫੋਨ।
ਹਾਂ,
ਉਹਨਾਂ ਨੇ ਆਪੇ ਉਹ ਕਰਨੀ ਉਹ।
ਇੱਕ ਵਾਰੀ ਆਪਾਂ ਨੇ ਕੰਪਲੀਟ ਪਾ ਦੇਣੀ।
ਹਾਂ।
ਹਾਂ, ਉਹਦੇ ਬਾਅਦ ਦੇਖਦੇ, ਠੀਕ ਨੀ?
ਵੀ ਸਾਡੇ, ਹਾਂ, ਪਾਣੀ ਲੱਗਦਾ ਨਾ ਹੁਣ ਜੀਰੀ ਨੂੰ।
ਜੀਰੀ ਹੋਰ ਕਿਆ ਯਾਰ, ਦਾਣਾ ਕਿੱਧਰ ਹੋ ਰਿਹਾ।
ਸੁੱਕਦੀ ਆ, ਵਿੱਚ ਦੇਖਿਆ ਦਾਣਾ ਫੁੱਕਾ ਪਿਆ ਹੋਇਆ ਤਾਂ ਹੀ।
ਸਾਜਰੇ ਸਾਜਰੇ ਲੈ ਜੀਗਾ ਨੀ ਯਾਰ ਕੱਖ, ਪਰ ਮੈਨੂੰ ਹਾਂ ਟਾਈਮ ਹੋ ਜਾਂਦਾ ਹੁਣ ਡਿਊਟੀ ਪਰ ਤੇ ਆਉਂਦੇ ਨੂੰ। ਅੱਜ ਚੱਲ ਛੁੱਟੀ ਸੀ।
ਆਹੋ, ਤਾਂ ਹੀ ਆ ਫਿਰ।
ਲਾਪਰੀ ਦਾ ਕਿਆ ਹਾਲ ਹੈ?
ਵਧੀਆ ਵੀਰ, ਵਧੀਆ।
ਲੱਤ ਠੀਕ ਆ ਹੁਣ ਤੇਰੀ?
ਹਾਂਜੀ ਹਾਂਜੀ।
ਇਹਦੀ ਵਿਚਾਰੇ ਦੀ ਲੱਤ ਕਰੈਕ ਹੋ ਗਈ ਸੀ ਯਾਰ, ਬੈਠੇ ਬਿਠਾਏ ਨੂੰ ਕੰਮ ਛਿੜ ਗਿਆ ਇਹਨੂੰ।
ਉਹ ਇੱਧਰ ਤੇ ਰੱਸੀ, ਰੱਸੀ ਦਾ ਦੇ ਦਿਓ ਮੈਨੂੰ, ਲੱਭ ਰਿਹਾ ਤਾਂ ਹੀ ਰੱਸੀ।
ਰੱਸੀ ਦੇ ਦੇ ਇੱਧਰ ਦੇ, ਆਪਾਂ ਨੇ ਸਾਜਰੇ ਲੈ ਜੀਗਾ ਨੀ ਕੱਖ
ਹੋਰ ਯਾਰ।
ਰੱਸੀ ਚੱਕ ਜੱਟ।
ਦੇ ਦੇ।
ਹਾਂ, ਨਹੀਂ ਦੂਸਰੀ ਤੇ ਇਹ ਤਾਂ ਉਹ ਚਰੀ ਪੈਣੀ ਇਹਦੇ ਚ।
ਲਾ ਕੇ।
ਮੈਂ ਤਾਂ 5:30 ਵਜੇ ਉੱਠਿਆ ਪਿਆ ਲਾਹੌਰ।
ਲੈ।
ਪਹਿਲਾਂ ਪੰਜ ਟੋਕਰੀ ਥਲੇ ਗੋਹੇ ਦੀਆਂ ਚੱਕੀਆਂ, ਫਿਰ ਉਹ ਕੱਢ ਕੁੱਢ ਕੇ ਦੁੱਧ ਦੱਧ ਪਾ ਕੇ ਡੈਰੀ ਮੈਂ।
ਹੈਂ।
ਫਿਰ ਮੈਂ ਤੈਨੂੰ ਤਾਂ ਹੀ ਕਿਹਾ ਵੀ ਚੱਲ ਤੂੰ ਆਇਆ ਮੈਂ ਇੱਥੋਂ ਵੱਢਣ। ਬੂਟੇ ਦਿਖਾਓ ਬਾਈ, ਆਹ ਪਹਿਲੇ ਸਾਲ ਦੇ ਬੂਟੇ ਸਾਡੇ ਆ। ਆਹ ਦੇਖ, ਪਹਿਲੇ ਸਾਲ ਦੇ ਬੂਟੇ ਆਹ ਦੇ ਇੱਧਰ ਦੇ।
109 ਬੂਟਾ ਹੈ, 110 ਨਾ 110 ਹੈ ਮਤਲਬ ਵੀ, ਹਨਾ।
109 ਨੰਬਰ ਹੈ। ਨਹੀਂ, 9 ਔਰ ਵਿੱਚ ਮਿਕਸ ਆ। ਲੈ ਦੇਖ, ਹੱਥ ਨਹੀਂ ਆ ਦੇ ਬਾਈ। ਸਾਡੀ ਆ ਜ਼ਮੀਨ ਬੂਟਾ ਬਹੁਤ ਫੜਦੀ ਆ ਤੇ ਅਸੀਂ ਵੀ ਕਸਰ ਵੀ ਨਹੀਂ ਛੱਡਦੇ ਕੋਈ ਡਾਇਆ। ਅਰੇ
ਸੁੱਕਾ ਸਾਕਾ ਜਿਹਾ ਬੂਟਾ ਕੱਢਦੇ ਕਰ ਇਹਦੇ ਚ।
ਚੱਲ ਤੁਹਾਨੂੰ ਜੀਰੀ ਦਿਖਾਉਂਦੇ ਆ ਆ ਵੱਢ ਕੇ। ਲੋ ਬਾਈ, ਰੇੜਾ ਵੱਢਿਆ ਅਸੀਂ, ਆ ਦੇਖੋ ਹੈ ਨੀ ਮੈਂ ਇੱਕ ਰੇੜਾ ਵੱਢਿਆ।
ਹੋਰ ਇੱਕ ਰੇੜਾ ਪਾਈ। ਸੌਖਾ ਨਹੀਂ ਹੈਗਾ ਕੰਮ ਆ, ਦੇਖ ਲਓ।
ਹੈ ਉਹੀ ਤਾਂ ਚੱਕਰ ਆ।
ਆ ਚਰੀ ਦੇ ਲਾ, ਬਹੁਤ ਔਖੀ ਵੱਢ ਹੁੰਦੀ, ਇੰਨੀ ਲੰਬੀ ਚਰੀ ਆ। ਉਹ ਦਿਖਾ ਚਰੀ ਕਿੱਡੀ ਕਿੱਡੀ ਆ।
ਹਾਂ, ਚਰੀ ਤਾਂ ਬਹੁਤ ਆ। ਕਈ ਵਾਰੀ ਨਾ ਬਾਈ ਆ ਬੰਦੇ ਨੂੰ ਐਂ ਲੱਗਦਾ ਵੀ ਪਤਾ ਨਹੀਂ ਵਿਹਲੇ ਹੋਆ ਇਹ।
ਹੈਂ?
ਉਹ ਕਈ ਵਾਰੀ ਬੰਦੇ ਨੂੰ ਐਂ ਲੱਗਦਾ ਪਤਾ ਨਹੀਂ ਵਿਹਲੇ ਹੋਆ। ਆਪਾਂ 20-25 ਮਿੰਟ ਮੋਟਰ ਉੱਧਰ ਬਹਿ ਜੀਦਾ, ਜਾ ਕੇ ਗੱਲਾਂ ਬਾਤਾਂ ਮਾਰਨੀਆਂ ਚੱਲ ਜ਼ਰੂਰੀ ਆ, ਠੀਕ ਨੀ?
ਉਹੀ ਤਾਂ ਗੱਲ ਆ। ਹਾਂ, ਆ ਰੇੜਾ ਕੱਖਾਂ ਦਾ ਹੀ ਵੱਢਣਾ ਜਿਹੜੇ ਬੰਨੇ ਹੋਏ ਭਾਈ ਇੰਨੇ।
ਰੇੜਾ ਤਾਂ ਸਾਡੀ ਕਿਸਮਤ 'ਚ ਲਿਖਿਆ ਪਿਆ। ਪਹਿਲਾਂ ਤਾਂ ਆਪਾਂ ਨੇ 18 18 ਰੱਖੇ ਵੇ ਤੇ ਹੈ।
ਹੋਰ।
ਪਹਿਲਾਂ ਬਾਈ ਸਾਨੂੰ 12 ਵੱਜ ਜਾਂਦੇ, ਪਹਿਲਾਂ ਹੀ ਦਿਖਾਉਂਦੇ ਨਹੀਂ ਤੇ ਪਤਾ ਐਂ ਲੱਗਦਾ ਯਾਰ ਕਈ ਬੰਦਿਆਂ ਨੂੰ ਵੀ ਹੈਂ ਵਿਹਲੇ ਹੀ ਆ।
ਪਹਿਲਾਂ ਅਸੀਂ ਦਿਖਾਉਂਦੇ ਨਹੀਂ ਤੇ ਹੈਗੇ, ਤਾਂ ਆਉਂਦੇ ਤੇ ਵਿਹਲੇ ਹੀ ਆ। ਹਾਂ, ਵਿਹਲੇ ਤੁਰੇ ਫਿਰਦੇ।
ਹਾਂ, ਬੰਦੇ ਨੂੰ ਐਂ ਲੱਗਦਾ ਵੀ ਕਈ ਵਾਰੀ ਵਿਹਲੇ ਹੋਰ ਨਹੀਂ ਮੈਂ। ਹੁਣ ਆਪਾਂ ਨੇ ਉਹ ਕਰਨਾ ਯਾਰ।
ਅਸੀਂ ਆਪਣੇ ਬੁੜੇ ਵਿਹਲੇ ਰੱਖੇ ਹੋਏ ਆ ਬਸ।
ਹੈਂ?
ਬੁੜੇ ਵਿਹਲੇ ਰੱਖੇ ਹੋਏ ਆ।
ਹਾਂ। ਆਹ ਫੜ ਤੂੰ।
ਆਹ ਇਹਦਾ ਬਾਪੂ ਵੀ ਕੰਮ ਕਰਦਾ, ਕੱਖ ਵੱਢ ਕੇ ਗਿਆ ਉਰੇ।
ਆਹ ਫੜ ਕੱਸ। ਆਹ ਫੜ ਯਾਰ, ਮੈਂ ਕੱਸਦਾ।
ਹੈਂ? ਪਰਾਂ ਗੇਰ ਦੇ ਇਹ।
ਹੈਂ?
ਪਰਲੇ ਪਾਸੇ ਨੂੰ ਗੇਰ ਦੇ। ਪਿੱਛੇ ਤਾਂ ਲਿਬੜਦੀ ਹੋ ਜਾਣਾ ਏ।
ਹੈਂ?
ਪਿੱਛੇ ਵਾਲੀ ਨੇ ਤਾਂ ਲਿਬੜਦੀ ਨੇ ਜਾਣਾ।
ਚੱਲ ਕੋਈ ਨਹੀਂ।
ਬਚਾ ਕੇ ਲੈ ਜੀਊਂ।
ਉਹ ਬਚਾ ਕੇ ਲੈ ਜਾਣਾ ਆਪਾਂ ਨੇ।
ਕਹਿੰਦੇ ਨਿਆਣੇ ਕਹਿੰਦੇ ਐਡਾ ਬੜਾ ਰੇੜਾ ਕਰ ਲੋ। ਮੈਂ ਕਿਹਾ ਕੱਲ੍ਹ ਨੂੰ ਚਰੀ ਹੋ ਜਾਊਗੀ, ਤੁਸੀਂ ਤਾਂ ਕਹੋਗੇ ਐਡਾ ਬੜਾ ਕਰ ਲੋ।
ਉਹੀ ਤਾਂ ਹੈ।
ਹੈਂ?
ਹਾਂ।
ਹੁਣ ਕਿੰਨੇ ਕੁ ਰੇੜਾ ਵਧਾ ਦਈਏ? ਐ ਵੀ?
ਹਾਂ।
ਅਸੀਂ ਤਾਂ ਰੇੜੇ ਵਧਾਉਣੇ ਪਰੇ ਰਹੂੰਗੇ।
ਬੂਟੇ ਆਪਣੇ ਚਾਰ। ਨੇਰੀ ਮੋਦਣ।
ਲੈ ਫੜ। ਆ ਫੜ ਲੈ।
ਨੇਰੀ ਮੋਦਣ ਯਾਰ, ਹੋਏ ਟੇਢੇ ਹੋਏ ਪਏ ਆ।
ਕਿੱਥੇ?
ਆ ਹੋਏ ਪਿਆ ਯਾਰ। ਉੱਧਰ ਆ ਰੇਟ, ਓਹੋ, ਭੈਣ ਦੇ ਫਲੰਗਾ ਹੀ ਜਦ। ਉਹ ਪਲਾਸ ਤਾਂ ਮੈਂ ਤਾਂ ਲਿਆ ਤੇ ਯਾਰ, ਸਪਰੇਅ ਕਰਨੀ ਹੁਣ ਨਿੰਮੇ ਆਪਾਂ ਨੇ ਯਾਰ ਇਹਦੇ ਪਰ। ਮੈਂ ਕੱਲ੍ਹ ਨੂੰ ਲਿਆਉਂਗਾ ਸਪਰੇਅ, ਠੀਕ ਆ। ਪਹਿਲਾਂ ਮੈਂ ਕਰਕੇ ਗਿਆ, ਮੀਂਹ ਪੈ ਗਿਆ, ਮੀਂਹ ਨੇ ਅਸਰ ਨਹੀਂ ਕਰਿਆ, ਝੱਟ ਪੱਟ ਤੀ। ਆਹ ਪਹੀ ਪਰ ਕਰ ਦਿੰਦੇ ਆ, ਸਾਫ ਸਫਾਈਆ ਜਿਹਾ ਹੋ ਜਾਊਗਾ ਯਾਰ।
ਆਹ ਖਾਲ ਵੱਢਣੀ ਹੈ ਗਣੀ।
ਹਾਂ।
ਮੈਂ ਵੀ ਕਰੂੰਗਾ ਇਹ ਤਾਂ।
ਆ ਜਾ, ਤੈਨੂੰ ਦਿਖਾਵਾਂ ਬੂਟੇ।
ਇੱਧਰ ਕਿੱਧਰ?
ਆ ਜਾ ਵਿੱਚ ਨੂੰ, ਇੱਧਰ ਨੂੰ ਆ ਜਾ।
ਇੱਥੇ ਕਰੇ ਹੋਏ ਵਿੱਚ।
ਹਾਂ। ਆ ਦੇ ਆਪਣੇ ਘਰ ਵਾਲਾ ਬੀਜ ਉਹੀ ਜਿਹੜਾ ਮੈਂ ਪਿੱਛੇ ਲਾਇਆ ਪਿਆ।
ਹਾਂ।
ਹੈਂ, ਲੈ। ਆ ਦੇ, ਇਹ ਵੀ ਵਧੀਆ ਚੱਲਿਆ। ਇੱਧਰ ਗਿਰਿਆ ਯਾਰ।
ਗੰਨੇ ਦੇ ਬੂਟੇ ਜ਼ਿਆਦਾ ਚੱਲਦੇ ਆ।
ਹੈਂ?
ਗੰਨੇ ਦੇ ਚੱਲਦੇ।
ਗੰਨੇ ਤੇਰੇ ਸਾਹਮਣੇ ਹੁਣ ਮੈਂ ਕੋਈ ਤੋੜ ਛੱਡੀ ਆ ਖੁਰਾਕ ਦੀ, ਕਿੰਨੀ ਤਾਂ ਖੁਰਾਕ ਪਾਈ ਆ। ਦੇਖ ਲੈ ਤੂੰ, ਟੇਢੇ ਹੋ ਗਏ ਨਾ।
ਟੇਢੇ ਹੋ ਜਾਂਦੇ, ਉਹ ਕੰਮ ਖਰਾਬ ਕਰਦੇ ਆ।
ਯਾਰ ਮੇਰਾ ਟਾਈਮ ਨਹੀਂ ਲੱਗਿਆ ਹੁਣ। ਆ ਦੇਖ, ਤੂੰ ਥਾਈਲੈਂਡ ਨੂੰ ਚੱਲ ਗਿਆ। ਇਹ ਦੇਖ ਲੈ, ਰੁਕ ਗਏ ਬੂਟੇ ਇੰਨੇ 'ਚ।
ਹੋਰ।
ਹੈਂ?
ਆ ਵੀ ਗਿਰ ਗਿਆ ਤਾਂ ਟੇਢਾ ਹੋ ਗਿਆ।
ਆ ਦੇ ਟੇਢਾ ਹੋ ਗਿਆ, ਇੰਨੇ 'ਚ ਰੁਕ ਗਿਆ ਯਾਰ ਬੂਟਾ। ਆ ਪਿਲਕ ਭਰ ਆ ਗਿਆ।
ਚੱਲ ਸਿੱਧਾ ਹੋ ਜਾਣਾ ਫਿਰ, ਹੋ ਜਾਣਾ ਸਿੱਧਾ।
ਥੈਲੇ ਲਾਉਂਗੇ ਚਾਰ।
ਹਾਂ।
ਠੀਕ ਆ। ਮੈਂ ਉਹ ਤੇ ਲੈ ਲੈਂਦਾ ਕਰਮਜੀਤ ਡਾਕਟਰ ਦੇ ਥੈਲੇ, ਉਹਨੇ ਕਰਿਆ ਮੋਟਰ ਪਾਈ ਉਹ ਆ।
ਆਹੋ।
ਹੈਂ, ਉਹ ਤੇ ਲੈ ਕੇ ਨਾ ਫਿਰ ਲਾਉਂਦੇ ਆ। ਰੋਟੀ ਰੂਟੀ ਖਾ ਕੇ ਆਉਂਦੇ ਯਾਰ। ਹੋ, ਰੋਟੀ ਰੂਟੀ ਖਾ ਕੇ ਆਉਂਦੇ ਆ। ਇਹ ਆ ਬਾਈ ਆਪਣਾ 95। ਹਾਂ, ਮੈਨੂੰ ਨੀ ਮੈਂ ਮਾੜਾ ਲੱਗੀ ਜਾਂਦਾ ਕਿ ਉਦਾਂ ਹੀ ਲੱਗਦਾ? ਹੈਂ? ਉਦਾਂ ਹੀ ਲੱਗਦਾ ਨਾ। ਠੀਕ ਆ। ਗੰਨਾ ਤਾਂ ਵਧੀਆ।
ਆ ਪਲਾਸ ਚੱਕ ਦੇ ਨਾਲੇ।
ਹਾਂ, ਪਲਾਸ ਚੱਕਦੇ ਆ। ਦੇ ਲੈ, ਉਹਨਾਂ ਦੀ ਪਾਈਪਲਾਈਨ ਦੱਬੀ ਬਾਈ, ਆ ਦੇ ਸਾਡੀ ਪਾਈਪਲਾਈਨ। ਕਦੇ ਪ੍ਰੋਬਲਮ ਨਹੀਂ ਆਈ ਹੈਗੀ, ਕਦੇ ਵੀ।
ਹੋਰ।
ਹੈਂ? ਪਰ ਬਾਈ ਆ ਵੀ ਨਾ ਜਾਵੇ। ਮੈਂ ਉਦਣ ਪਤਾ ਕੱਲ੍ਹ ਬੈਠੇ ਸੀ ਪਰਸੋਂ, ਮੈਂ ਕਿਹਾ ਗੱਗੇ ਤਾਂ ਕਹਿੰਦਾ ਪ੍ਰਿੰਟ ਲੜ ਗਈ। ਮੈਂ ਸੋਚਦਾ, ਮੈਂ ਯਾਰ ਮੇਰੇ ਨਹੀਂ ਇਸ ਸੀਜ਼ਨ ਮੈਂ ਲੜੀ, ਚਾਰ ਲੜੀਆਂ।
ਲੈ।
ਹਾਂ, ਹਾਂ। ਆਪਣੇ ਦੂਏ ਯਾਰ ਕਾਲੇ ਪਏ ਪਏ ਨਾ, ਇਹ 'ਚ ਲਚਕ ਬਹੁਤ ਆ। ਠੀਕ ਆ, ਜਾਂ ਇਹ ਖੁੱਲ੍ਹਦਾ ਨਹੀਂ ਤਾਂ ਜੋੜੇ ਖੁੱਲ੍ਹਦਾ, ਪਰ ਟੁੱਟਦਾ ਨਹੀਂ।
ਦੋ ਨੱਕੇ ਆ, ਇੱਕ ਆ, ਇੱਕ ਥੱਲੇ।
ਹਾਂ।
ਦੋ ਨੱਕੇ ਹੀ ਆ ਬਸ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਘਰਾਂ ਜਾ ਕੇ ਮਿਲਦੇ ਬਾਈ ਤੁਹਾਨੂੰ। ਯਾਰ, ਸਰੀਰ ਦੀ ਸਾਰੀ ਗਰਮੀ ਨਿਕਲ ਜਾਂਦੀ ਕੱਖਾਂ ਨਾਲ। ਲਓ ਜੀ, ਕੱਖ ਆ ਗਏ ਘਰਾਂ, ਹੁਣ ਤਾਰਨ ਲੱਗੇ ਆ। ਉਹਦਾ ਉੱਪਰ ਤੇ ਜੋੜ ਖੁੱਲ੍ਹਿਆ ਪਿਆ।
ਅੱਛਾ। ਪਹਿਲਾਂ ਵੀ ਖੁੱਲ੍ਹ ਗਿਆ ਤਾ ਮੇਰੇ ਖਿਆਲ।
ਹੈਂ?
ਪਹਿਲਾਂ ਵੀ ਖੁੱਲ੍ਹ ਗਿਆ ਤਾ।
ਪਹਿਲਾਂ ਵੀ ਖੁੱਲ੍ਹ ਗਿਆ ਤਾਂ ਹੁਣ ਆਪ ਨਹੀਂ ਰਿਸਕ ਲੈਣਾ।
ਹਾਂ। ਉਹ ਬਿਜਲੀ ਵਾਲਿਆਂ ਦਾ ਕੰਮ ਹੈ, ਆਪੇ ਕਰਨਗੇ।
ਆਪੇ ਕਰਨਗੇ।
ਉਹਨਾਂ ਦੇ ਕਰਾ ਲੈ।
ਲਓ ਜੀ, ਕੱਖ ਤਾਰ ਕੇ ਤੁਹਾਨੂੰ ਮਿਲਦੇ ਆ। ਕੱਖ ਤਾਰ ਲਈਏ ਪਹਿਲਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਬਾਕੀ ਬਾਈ ਬੈਠੇ ਆ, ਮੋਟਰ 'ਤੇ ਬੈਠੇ ਆ। ਮੌਸਮ 'ਚ ਅੱਜ ਤਬਦੀਲੀ ਆਈ ਵੀ ਆ। ਕੱਲ੍ਹ ਤਾਂ ਹੈਗਾ ਤਾਂ ਮੌਸਮ ਠੰਡਾ ਜਿਹਾ ਹਲੇ, ਅੱਜ ਹੈਗੀ ਗਰਮੈਸ਼ ਥੋੜ੍ਹੀ ਜਿਹੀ। ਪਤਾ ਨਹੀਂ ਕੱਲ੍ਹ ਦੱਖਣ ਚੱਲ ਪਿਆ ਨਾ ਜੀ।
ਦੱਖਣ, ਦੱਖਣ।
ਦੱਖਣ ਦੀ ਸ਼ਿਕਾਇਤ ਤੀ ਕੱਲ੍ਹ ਦੀ।
ਦੱਖਣ ਦੇ ਵਿੱਚ ਸੁੰਡੀ ਬਹੁਤ ਪੈਂਦੀ ਹੈ।
ਹਾਂ। ਵੀ ਤੇਰਾ ਅੱਜ ਗਰਮੈਸ਼ ਸਵੇਰ ਦੀ ਹੋਇਆ।
ਹਾਂ।
ਮੈਂ ਵੀ ਉੱਥੇ ਯਾਰ ਬਾਜਰਾ ਬੀਜਣਾ ਤਾ, ਕੱਲ੍ਹ ਗਏ ਤਾਂ ਸਾਫ਼ ਜਿਹਾ ਕਰਕੇ ਆਇਆ ਮੈਂ।
ਹਾਂ।
ਹੈਗਾ ਤਾਂ ਕੁਆੜ ਜਿਹਾ ਕਰਿਆ ਵਾ।
ਜਿਹੜਾ ਬਾਜਰਾ ਦਾ ਨਾ, ਉਹ ਥੱਲੇ ਦੇ ਪੱਤੇ ਸੁੱਕ ਗਏ ਤੇ।
ਬਾਜਰੇ ਦਾ ਜਿੱਕਣਾ ਨਾ ਗੰਨੇ ਦਾ ਆਗ ਜਿਹਾ ਹੁੰਦਾ ਗਿਰਿਆ ਪਿਆ।
ਹਾਂ, ਉਹ ਤਾਂ ਮੈਂ ਕੋਈ ਦਾਤੀ ਦਾ ਸਾਫ਼ ਕਰ ਦਿੰਦਾ ਡੰਗਰਾਂ ਨੂੰ।
ਹਾਂ। ਹੂੰ ਹੂੰ।
ਉਹ ਪਿਆ ਤਾਂ ਮੈਂ ਢੇਰੀਆਂ 'ਚ ਲਾਇਆ, ਮੈਂ ਕਿਹਾ ਚੱਲ ਸ਼ਾਮ ਨੂੰ ਬੀਜਦਾ।
ਹੂੰ। ਹਾਂ।
ਜਦ ਫਿਰ ਸ਼ਾਮ ਕਿੱਥੇ, ਇੱਧਰ ਮੈਸ ਨਾਲ ਲਿਆ ਲਿਆ ਕੇਸ।
ਆਹੋ, ਤੂੰ ਦੱਸਦਾ, ਕਹਿੰਦਾ ਮੈਂ ਸੁਣੇ ਵਾਲੀ ਆ।
ਮੈਸ ਦੀ ਤੈਨੂੰ ਮੈਂ ਦੱਸਦਾ, ਸਵੇਰ ਦੀ ਰਾਖੀ ਬੈਠੇ ਦਾ ਸੀ, ਮੈਨੂੰ ਦਿਖਦਾ ਤਾਂ ਇਹਦੇ ਵੀ ਅੱਜ ਸੂਗੀ, ਪਰ ਚੱਲ ਬਹੁਤ ਵਧੀਆ ਹੋ ਗਿਆ, ਦਿਨ ਵਿੱਚ ਨਿਬੜ ਗਿਆ ਕੰਮ ਆ ਸਾਰਾ ਹੀ।
ਹੂੰ। ਹਾਂ। ਹਾਂ।
ਹੂੰ।
2 ਵਜੇ ਸੂ ਵੀ ਐਨ ਬਾਈ 5:30 ਚੋਲੀ ਉਹ, 5:30 ਚੋ ਕੇ ਨਿਬੜ ਗਿਆ ਕੰਮ।
ਲੈ ਰਾਤ ਦਾ ਤੇਰਾ ਜਗਰਾਤਾ ਲਵਾਉਣਾ ਤਾਂ। ਹੂੰ। ਹੂੰ।
ਵੀ ਅੱਜ ਫਿਰ ਮੈਂ ਹਾਂ ਹੁਣ ਬੀਜ ਹੋਣਾ ਸ਼ਾਮ ਨੂੰ, ਖੇਤ ਨਾਲ ਸੁੱਕ ਜਾਣਾ।
ਹਾਂ ਹਾਂ ਹਾਂ।
ਵੀ ਬੀਜ ਵੀ ਲਿਆਉਣਾ, ਬੀਜ ਵੀ ਹੁਣ ਮਹਿੰਗਾ।
ਹਾਂ।
ਇੱਕ ਨਾ ਫਸਲ ਕੋਈ ਬੀਜਣੀ ਹੈ, ਬੀਜ ਵਧੀਆ ਪਾ ਲਓ ਪਹਿਲਾਂ ਹੀ।
ਵਧੀਆ ਵਧੀਆ, ਜੇ ਤਾਂ ਵਧੀਆ ਬੀਜ ਪਾਇਆ ਤਾਂ ਤਾਂ ਹੀ ਤੈਨੂੰ ਝਾੜ ਵਧੀਆ ਦੇ ਗਿਆ ਉਹ।
ਹਾਂ, ਤਾਂ ਉਹੀ ਹੈ ਨਾ, ਹੈ ਫਰਕ 10-20 ਰੁਪਏ ਦਾ ਹੀ ਹੈ।
10-20 ਰੁਪਏ ਦੇ ਪਿੱਛੇ ਆਪਾਂ ਮਾਰ ਖਾ ਜਾਂਦੇ ਨਾ।
ਹਾਂ, ਮਹਾ ਇਹਦੇ ਨਾਲ ਤੇ ਮੇਰੀ ਸਲਾਹ ਦੀ ਮਹਾ ਖੇਤ ਨੂੰ ਪਾਣੀ ਲਾਦਾ, ਮੈਂ ਲਾਈਟ ਹੈਗੀ ਆ।
ਹੂੰ।
ਹੁਣ ਸਵੇਰ ਦਾ ਉੱਥੇ ਗਿਆ, ਪਹਿਲਾਂ ਬਾਜਰਾ ਵੱਢਿਆ, ਬਾਜਰਾ ਵੱਢ ਕੇ ਫਿਰ ਪਾਣੀ ਛੱਡੀ ਮੋਟਰ।
ਹੂੰ।
ਮੈਂ ਕਹਿੰਦਾ ਵੀ ਬਾਜਰਾ ਵੱਢਦੀ ਵੱਢਦੀ ਮੈਨੂੰ 7-8 ਦਾ ਫੋਨ ਆ ਲਏ ਬਾਹਰ ਤੇ ਵੀ, ਇੱਧਰ ਤੇ ਵੀ ਆਈ ਜਾਂਦੇ।
ਬਾਹਰ ਤੇ। ਹਾਂ ਹਾਂ।
ਹੁਣ ਫੋਨ ਚੱਕਣਾ ਪੈਂਦਾ ਜਾਂ ਵੱਜਦਾ, ਚਲੋ ਗੱਲਬਾਤ ਵੀ ਕਰਨੀ ਪੈਂਦੀ।
ਚੱਕਣਾ ਪੈਂਦਾ।
ਹੁਣ ਅਗਲੇ ਨੂੰ ਆਏ ਵੀ ਨਹੀਂ ਕਿਹਾ ਹੁੰਦਾ ਵੀ ਅਸੀਂ ਵਿਹਲੇ ਨਹੀਂ ਹੈਗੇ।
ਹਾਂ। ਵਿਹਲੇ ਨਹੀਂ ਹੈਗੇ।
ਇੰਨਾ ਹੀ ਬਸ 10 ਮਿੰਟ ਉਹਨਾਂ ਫੋਨ ਸੁਣ ਲਿਆ, 10 ਮਿੰਟ ਅਸੀਂ ਗਾਹਾਂ ਹੋਰ ਲੰਘ ਜਾਣਾ, ਨਾਲੇ ਕੰਮ ਹੋ ਜਾਂਦਾ।
ਹਾਂ, ਨਾਲੇ ਆਪਣਾ ਕੰਮ ਹੋ ਜਾਂਦਾ।
ਮੈਂ ਉੱਥੇ ਪੱਖਾ ਲੱਗਿਆ ਉਹਨਾਂ ਨੇ ਪੱਖੇ ਕੋਲ ਬੈਠਾ, ਨਾਲੇ ਫੋਨ ਸੁਣੀ ਗਿਆ।
ਹਾਂ। ਹੂੰ।
ਇੱਕ ਹੋਰ ਪੰਗਾ ਪੈ ਗਿਆ ਸਾਡੇ ਨਾ, ਜਿਹੜਾ ਮੋਟਰ ਦਾ ਦਰਵਾਜ਼ਾ ਹੈ, ਭਿੰਡਾਂ ਪਤਾ ਨਹੀਂ ਕਿੱਥੇ ਤੇ ਉੜ ਕੇ ਆਈਆਂ।
ਹਾਂ। ਲੜੀਆਂ ਆਮਨੇ ਦੇ।
ਉਹ ਭੁਲੇਖੇ ਵਾਲਾ ਕੰਮ ਹੈ ਨਾ
ਇਹ ਤਾਂ ਸਿਕਿਉਰਿਟੀ ਗਾਰਡ ਰੱਖ ਲਿਆ ਵੀ ਤੁਸੀਂ, ਕੋਈ ਅੰਦਰ ਹੀ ਨਹੀਂ ਐਂਟਰ।
ਯਾਰ, ਸਿਕਿਉਰਿਟੀ ਗਾਰਡ ਹੈ ਸਾਡਾ, ਮਾਲਕ ਨੂੰ ਨਹੀਂ ਵੜਨ ਦਿੰਦੀ ਅੰਦਰੋਂ।
ਸਿਕਿਉਰਿਟੀ ਗਾਰਡ ਦਾ ਮਾਲਕ ਨੂੰ ਵੀ ਨਹੀਂ ਵੜਨ ਦਿੰਦਾ। ਹਾਂ।
ਨਹੀਂ ਬੈਠੇ ਦੇਖ, ਜਿਹੜਾ ਉੱਪਰ ਆਏ ਖੁੰਝਾ ਹੋ ਗਿਆ ਨਾ, ਉਹ ਟੀਨ ਦੇ ਉੱਪਰ ਬੈਠੇ, ਕੋਈ ਭਰਝੱਟਾ ਨਹੀਂ ਆ ਗਿਆ, ਜਿੱਕਣ ਡੂਮਣਾ ਬੈਠ ਗਿਆ, ਐ ਬੈਠ ਗਈਆਂ ਭਾਈ।
ਹਾਂ। ਅੱਛਾ। ਹਾਂ।
ਮੈਂ ਫਿਰ ਨਾ ਬੈਠਿਆ ਥੱਲੇ, ਇੱਕ ਮੈਂ ਕੱਪੜੇ ਖੋਲੇ ਵੇ ਤੇ ਮੈਂ ਥੋੜਾ ਜਿਹਾ ਬਾਜਰਾ ਗੁੱਡਿਆ।
ਹਾਂ।
ਮੈਂ ਜਦ ਆਏ ਬੈਠ ਕੇ ਲਿਖਿਆ, ਨਿਗਾਹ ਮੇਰੇ ਉੱਪਰ, ਮੈਂ ਲੈ ਵੀ ਇਹਨਾਂ ਦਾ ਪਿੱਠ ਪਰ ਗਿਰਨਾ ਮੇਰੇ।
ਅੱਛਾ। ਹਾਂ।
ਮੈਂ ਉੱਥੇ ਬੈਕ ਮੁੜਿਆ।
ਹਾਂ।
ਫਿਰ ਉੱਥੇ ਭਈਏ ਰਹਿੰਦੇ ਤੇ ਪਹਿਲਾਂ, ਉਹਨਾਂ ਦਾ ਸਰਫ ਟੋਲਿਆ, ਉਹ ਨਹੀਂ ਮਿਲਿਆ।
ਹਾਂ। ਹਾਂ। ਹਾਂ।
ਕਹਿੰਦੇ ਸਰਫ ਗੇਰ ਦੋ ਵੀ ਉੜ ਜਾਂਦੀਆਂ, ਕੋਈ ਮਰ ਜਾਂਦੀਆਂ।
ਤਜਰਬੇ ਵੀ ਹੈ।
ਤਜਰਬਾ ਆ ਤੇਰਾ ਡੀਜ਼ਲ ਹੋਵੇ, ਹੁਣ ਉੱਥੇ ਡੀਜ਼ਲ ਵੀ ਨਹੀਂ ਹੈਗਾ।
ਹਾਂ, ਡੀਜ਼ਲ ਤਾਂ ਮੈਂ ਸੁਣਿਆ। ਹੂੰ।
ਮਹਾਂ ਲੋਟ ਨਹੀਂ ਆਉਂਦਾ ਕੰਮ।
ਹੂੰ।
ਨੇਤਰਾਂ ਦੀ ਚਾਬੀ ਟੋਲੀ, ਅੰਦਰ ਘੁੰਮਿਆ ਘਾਮਿਆ, ਕੁਛ ਨਹੀਂ।
ਹੂੰ।
ਇੱਕ ਤਾਰਪੀਨ ਦਾ ਤੇਲ ਵਾਲੀ ਨਾ, ਉਹਨਾਂ ਨੇ ਰੰਗ ਦਾ ਬਚਿਆ ਮੋਣਾ ਮਾੜਾ ਮੋਟਾ ਸੀ ਬੋਤਲ 'ਚ।
ਹਾਂ। ਹਾਂ।
ਪਹਿਲਾਂ ਮੈਂ ਉਹ ਦੇਖਿਆ ਖੋਲ ਕੇ ਹਿਲਾ ਕੇ, ਨਾਸਾ ਕੋਲ ਵੀ ਨਹੀਂ ਕਰਿਆ, ਮੈਂ ਕੋਈ ਦਵਾਈ ਨਾ ਹੋਵੇ, ਉਹੀ ਚੜ੍ਹਦੇ ਪਏ ਕਿਤੇ।
ਹਾਂ। ਚੜ ਜਾਵੇ, ਕੋਈ ਹੈ ਵੀ ਨਹੀਂ ਖੇਤ ਮਾ।
ਜਾਂ ਬੀੜਾ 'ਚ ਖੋਲ ਕੇ ਰੱਖਿਆ। ਫਿਰ ਮੈਨੂੰ ਆਈ ਪਾਸੇ ਮੈਂ ਤਾਰਪੀਨ ਦਾ ਤੇਲ ਲੱਗਦਾ, ਮੈਂ ਨਾ ਰੰਗ ਕਰਿਆ ਹੋਣਾ।
ਹਾਂ।
ਉਹ ਪਾ ਕੇ ਡੱਬੇ 'ਚ ਮੈਂ ਪਾਇਆ ਹੋਣਾ, ਉਹ ਪਾਈਆ ਕੋ ਪਾਇਆ, ਪਾਈਆ ਕਪਾਇਆ ਵਿੱਚ ਪਾਣੀ।
ਹਾਂ। ਹਾਂ। ਹਾਂ।
ਮੈਂ ਫਿਰ ਮਾਰਿਆ ਦਰਵਾਜ਼ੇ ਦੇ ਉੱਪਰ, ਉੜੀਆਂ ਡੂਮਣੇ ਮੰਗਣ ਇੱਕ ਵਾਰ।
ਹੇਠਾਂ ਨਹੀਂ ਗਿਰੀਆਂ ਫਿਰ? ਮਰ ਕੇ।
ਮੈਂ ਨਹੀਂ ਹੇਠਾਂ ਊਠਾਂ ਦੇਖੀਆਂ ਗਿਆ, ਮੈਂ ਤਾਂ ਉੱਡਦੀਆਂ ਦੇਖਿਆ, ਮੈਂ ਭੱਜ ਲਿਆ।
ਹੂੰ। ਹਾਂ।
ਅੱਗੇ ਮੈਂ ਬੈਠਿਆ ਪੱਖੇ ਮੂਹਰੇ, ਇੱਧਰ ਫੋਨ ਆਇਆ ਵਾ ਬਾਈ ਦਾ, ਆਪਾਂ ਫੋਨ ਸੁਣਿਆ 10 ਮਿੰਟ ਜਾਂ ਗਿਆ ਉੱਥੇ 20-25 ਕੁ ਮਰੀਆਂ ਪਈਆਂ, ਬਾਕੀ ਤਖਤਾ ਹੋ ਗਿਆ ਖਾਲੀ।
ਹਾਂ। ਹੂੰ। ਹੂੰ। ਮਰੀਆਂ ਪਈ, ਮਰ ਜਾਂਦੀ ਜਦੇ। ਅੱਛਾ।
ਫੇਰ ਮੋਟਰ ਚਲਾਈ,
ਚਲੋ ਹੁਣ ਲੋਟ ਹੋ ਗਿਆ।
ਲੋਟ ਹਲੇ ਵੀ ਨਹੀਂ ਹੋਇਆ, ਹਲੇ ਭੁਲੇਖੇ ਗੱਲਾਂ ਪੜਦੇ, ਉਹਦੇ ਪਿਛਲੇ ਪਾਸੇ ਬੈਠੀਆਂ ਹੁਣ। ਉਹ ਦਰਵਾਜ਼ਾ ਐ ਕੰਧ ਗੱਲ ਉੱਥੇ ਉਹ ਵੀ ਨਹੀਂ ਵੱਜਦਾ ਹੈਗਾ।
ਅੱਛਾ। ਅਜੇ ਫਰੈਂਡ ਦਾ ਆਪਣੇ ਨਾਲ ਵੀ ਜ਼ਿਆਦਾ ਚਲਾ ਗਿਆ।
ਬਹੁਤ ਮੈਂ ਕਹਿੰਦਾ ਵੀ ਬਹੁਤ ਹੈ।
ਉੱਥੇ ਮੈਨੂੰ 10:30 ਹੋ ਗਏ।
ਅੱਛਾ।
ਵੀ ਉੱਥੇ ਤੇ ਹੁਣ ਮੈਂ ਪਾਣੀ ਲਾਇਆ ਉਹਨਾਂ ਨੂੰ, ਹੁਣ ਪਰਸੋਂ ਤੱਕ ਉਹਨਾਂ ਆਪਣੇ ਅੱਜ ਨਾ ਖੇਤ ਵਰਤ।
ਤੂੰ ਬਹੁਤ ਵਧੀਆ ਕਰਿਆ ਬਾਤ। ਹਾਂ, ਜੰਮੂਗਾ ਤੇਰਾ
ਹਾਂ, ਜਿਹੜਾ ਹੁਣ ਦਾਣਾ ਗਿਰੂਗਾ ਜੰਮੂਗਾ ਉਹ, ਨਹੀਂ ਅੱਧਾ ਜੰਮਣਾ ਦਾ ਸੁੱਕ ਵਿੱਚ।
ਮਾਸੜ ਕਰ ਮਾੜੀ ਮੋਟੀ ਠੰਡ, ਜੀਰੀ ਤਾਂ ਨਹੀਂ ਸਾਲੀ 15 ਨੂੰ ਵੱਢ ਹੋ ਜਾਣੀ।
ਨਹੀਂ ਬਾਈ, ਇਹ ਸਾਡੇ ਹੱਥ 'ਚ ਕੰਮ ਨਹੀਂ ਹੈਗਾ।
ਹਾਂ।
ਭਾਦੋਂ ਵਿੱਚ ਤਾਂ ਬਾਈ ਚੱਲਣਾ ਚੱਲਣਾ, 10 ਦਿਨ ਹੋਰ ਹੀ ਨਾ
ਭਾਦੋਂ ਵਿੱਚ ਚੱਲਣੀ ਚੱਲਣਾ।
ਹਾਂ।
ਹੈਗਾ। ਚਲੋ ਠੀਕ ਹੈ, ਇਹ ਵੀ ਚਾਹੀਦਾ।
ਹਾਂ।
ਜੇ ਗਰਮੈਸ਼ ਵੀ ਨਾ ਹੋਵੇ ਫਿਰ ਨਹੀਂ ਹੈਗਾ। ਇਹ ਸਾਰਾ ਕੁਝ ਬਣਿਆ ਪਿਆ ਆਪਣੇ ਜਿਹੜਾ ਸਰੀਰ ਹੈ ਨਾ, ਸਿਸਟਮ ਹੈ।
ਹੁਣ ਦੇਖ, ਅਸੀਂ ਕਹਿੰਦਾ ਠੰਡ ਕਰਤੀ, ਤੇਰੀ ਜੀਰੀ ਰੁਕ ਜਾਣੀ ਫਿਰ।
ਹਾਂ ਹਾਂ,
ਹੂੰ।
ਤੇਰੀ ਤਾਂ 50% ਨਿਸਰੀ ਪਈ ਆ ਉਹ।
ਜੀਰੀ ਰੁਕ ਜਾਣੀ
50 ਦੇ
ਹੋ ਗਈ।
ਹੈ। ਪ੍ਰਧਾਨ ਦੇ ਮੈਂ ਹਰੇਕ ਵੀਡੀਓ ਦੱਸ ਦਿੰਦਾ ਜਦ ਗੱਲ ਚੱਲਦੀ ਹੈ ਵੀ ਬਾਸਮਤੀ ਉਹਨਾਂ ਲੇਟ ਲਾਈ ਤੀ, ਸਿਆਲ ਆ ਗਿਆ ਗਾਹਾਂ, ਪੱਕੀ ਨਹੀਂ ਹੈਗੀ, ਭੈਣੀ ਵਢਾਈ ਹੈ, ਇਹਨੂੰ ਟਾਲ ਪਰ ਵੀ ਨਹੀਂ ਕੋਈ ਲੈਂਦਾ, ਡੰਗਰ ਵੀ ਨਹੀਂ ਖਾਂਦੇ ਫਿਰ।
ਹਾਂ, ਨਿਸਰੀ ਵੀ ਨਹੀਂ ਹੈਗੀ,
ਨਿਸਰੀ ਉਹਨੇ ਸਿਆਲ ਵਿੱਚ ਖੜ ਗਈ ਉੱਥੇ।
ਫਿਰ ਰੁਕ ਗਈ, ਠੰਡ ਹੋ ਗਈ।
ਹਾਂ, ਰੁਕ ਗਈ।
ਠੰਡ ਹੋ ਗਈ ਨਾ।
ਤਾਂ ਹੀ ਇਹ ਟਾਈਮ ਗੱਲ ਚੀਜ਼ ਹੁੰਦੀ ਹੈ।
ਠੰਡ ਤਾਂ ਉਹ ਵੀ ਆ, ਜੇ ਗੇਤੀ ਪੈ ਜਾਵੇ ਨਾ ਠੰਡ ਆ, 110 ਦਾ ਜਲੂਸ ਕੱਢ
ਹੂੰ।
ਹਾਂ,
ਦਿੰਦੇ ਆ।
ਹੂੰ।
ਪੱਕ ਗਈ, ਖੇਤ 'ਚ ਖੜਾ ਰੱਖੀ 10 ਦਿਨ, ਕੋਈ ਨਹੀਂ, ਮਸ਼ੀਨ ਤਿਆਰ ਹੋ ਗਈ ਕਾਲੇ ਵਾਲੀ।
ਹੂੰ।
ਹੁਣ ਤਾਂ ਨੇੜੇ ਹੀ ਆ ਗਈ ਆ ਕੰਮ।
ਹੂੰ।
ਚੌਥੇ ਆਪਾਂ ਗਏ ਜਦ ਆਪਾਂ ਨੂੰ 50% ਕੰਮ ਦੱਸਦਾ ਹੁੰਦਾ ਮੈਂ।
ਕੱਲ ਮੈਂ ਦੇਖੀ ਹੈ, ਕੱਲ ਸ਼ਾਮ ਨੂੰ ਗਿਆ ਮੈਂ ਸਰਬਜੀਤ ਨਾਲ,
ਹਾਂ,
ਹੂੰ।
ਉਹ ਤਾਂ ਐਂ ਲੱਗਦੀ ਆ ਵੀ ਗਈ ਇਹ ਤਾਂ।
ਆਹੋ, ਸ਼ਾਮ ਨੂੰ ਜਾਂਦਾ ਤਾਂ ਹੈਗਾ।
ਉਹ ਫਿਰ ਗਈ ਕਿ ਫਿਰ ਹੁਣ ਵਢਾ ਲੈਂਦੇ ਆ, ਰਸਤਾ ਹੈਗਾ ਉਹਨੂੰ, ਤੂੰ ਕਿਉਂ ਡਰਿਆ ਵਾ ਨਾ?
ਹੂੰ। ਉਹ ਤਾਰ ਤਰੀ ਇਹਦੇ ਕਾਂਡ ਤੋਂ।
ਤਾਰਨੇ ਨੂੰ ਕਿਹਾ ਇੱਕ ਠੰਡੇ ਦੀ ਬੋਤਲ ਲੱਗਣੀ ਤਾਂ ਬੋਤਲ ਦੇਣੀ ਹੈ।
ਉਹ ਤਾਂ
ਲੈ
ਉਹ ਬਹੁਤੇ ਵੀ ਨਹੀਂ ਡਰਦਾ ਮੈਂ, ਉਹ
ਤਾਰ ਤਾਂ ਨਹੀਂ ਸੀ ਆਪੇ।
ਹੋਰ ਕਾਹ ਡਰਦਾ?
ਬਸ ਕਾਂਡ ਤਾਂ ਆ ਜਾਂਦੀ ਫਿਰ।
ਡਰਦਾ ਦੱਸ ਕਾਹਦੇ ਤੂੰ?
ਦੱਸ ਕਾਹਦੇ ਲੱਗਦਾ ਤੈਨੂੰ ਡਰ?
ਹਾਂ, ਖੜੀ ਦਾ ਸੌਦਾ ਕਰਾ ਦਈਏ।
ਦੱਸ।
ਹਾਂ, ਬੋਲ ਮੰਨਦਾ
ਉਹ ਨਾ ਬਾਬਾ।
ਹੈ
ਬਾਬਿਆਂ ਨੂੰ, ਦੇਖ ਲੈ ਹੁਣ ਬਕਾ ਦਿੰਦੇ ਖੜੀ ਉਹ ਸਣੇ ਬਰਾਲੀ ਬਕਾ ਦਿੰਦੇ ਆ। ਕਿਸੇ
ਨਾ, ਠੀਕ ਹੈ ਫਿਰ।
ਤੈਨੂੰ ਬਾਈ
ਪਾਸੇ ਦਾ ਲੋਟ ਆ ਭਾਈ।
ਹਾਂ, ਐਗਰੀਮੈਂਟ ਕਰ ਪੇਪਰ ਬਣਾ।
ਹੈ
ਜਿਹੜੀ ਆ ਗੱਲ ਆ ਤੈਨੂੰ ਸੋਚ ਕੇ ਦੱਸਦੇ ਆ, ਸੋਚ ਕੇ ਦੱਸਦੇ ਆ ਜੀ ਬਾਰੇ।
ਹੈ ਨਾ ਸੋਚ ਲੈ,
ਹੂੰ।
ਸੋਚ ਲੈ।
ਹੈਗੇ ਤੇਰੇ ਕੋਲ 5 7 10 ਦਿਨ ਹੈਗੇ ਆ, ਫਿਰ ਸਾਨੂੰ ਦੱਸ ਦੀ।
ਝਾੜ ਝਾੜ ਦੱਸ
ਹਾਂ।
ਤੂੰ ਇਹ ਨਾ ਕਹੀਂ ਵੀ ਅਸੀਂ ਇੱਥੇ
ਕਿੰਨੇ ਲੈਣਾ?
ਹਾਂ।
ਪਿੰਡ 'ਚ ਪਕਾਉਣੀ ਹੈ, ਅਸੀਂ ਤਾਂ ਇਹਦੇ ਵਿੱਚ ਬੋਲਣੀ ਹੈ।
ਵਿੱਚ ਬੋਲੇ ਮਾਸੜ ਪੁੱਛ ਕੇ ਝਾੜ ਕਿੰਨੇ ਤੇ ਲੈਣਾ?
ਹਾਂ, ਤੇਰੇ ਸਾਹਮਣੇ ਸਭ ਕੁਝ ਆ ਜਾਣ ਜਦੇ, ਸਮਝਿਆ?
ਠੀਕ ਹੈ ਜੀ।
ਬੋਲ ਕਿੰਨੇ ਪੈਸੇ ਲੈਣੇ ਆ?
ਹਾਂ, ਹੁਣ ਦੇਖ
ਉਹ ਮੈਂ ਲਾਉਣਾ ਸਾਹਿਬ,
ਹੈ।
ਬਾਈ ਨੇ ਮੈਨੂੰ ਬੁਲਟ ਮੋਟਰਸਾਈਕਲ ਕਿਹਾ ਤਾ ਵੇਚਣੇ
ਸਾਹਿਬ ਲਾਉਣਾ ਮੈਂ।
ਹਾਂ
ਨੂੰ।
ਹੂੰ।
ਪਰਸੋਂ ਦੀ ਗੱਲ ਹੈ, ਦਿੱਲੀ ਦੇ ਫੋਨ ਆਇਆ ਦਾ, ਕਹਿੰਦਾ ਵੀ ਭਾਈ ਮੇਰਾ ਮੇਰੇ ਕੋਲ ਆਇਆ ਪਿਆ ਵੀ ਮੋਹਾਲੀ ਬੁਲਟ ਖੜਾ, ਉਹ ਇਹ ਰਹਿੰਦਾ ਉੱਥੇ ਹੀ ਹੈ,
ਹਾਂ ਹਾਂ ਹਾਂ।
ਹੂੰ।
ਵੀ ਕੱਲ ਉਹਨਾਂ ਨੇ ਜਾ ਕੇ ਤੈਨੂੰ ਫੋਟੋ ਪਾਉਣੀ ਆ।
ਅੱਛਾ।
ਹੂੰ।
ਕੱਲ ਉਹਨਾਂ ਦੇ ਮੇਰੇ ਕੋਲ ਫੋਟੋ ਆਈਆਂ ਨਹੀਂ ਹੈਗੀਆਂ।
ਹਾਂ,
ਰਾਤ ਨੂੰ 10:44 ਪਰ ਫੋਨ 'ਤੇ ਫੋਟੋ ਆਈਆਂ ਜਦ ਮੈਂ ਸੁੱਤਾ ਪਿਆ ਤਾ, ਸਵੇਰੇ ਮੈਂ ਦੇਖੀਆਂ।
ਫੋਟੋ ਹੈ ਸੁੱਤਾ ਪਿਆ। ਅੱਛਾ,
ਅੱਜ ਉਹਨਾਂ ਦਾ ਫੋਨ ਆ ਗਿਆ, ਅੱਜ ਮੈਂ ਵੀਡੀਓ ਵਿੱਚ ਪਾਉਣੀ ਆਇਆ, ਮੰਨ ਲਾ ਰੇਡੀਓ ਵਿੱਚ ਵੀ ਪਾਉਂਗਾ, ਜਗਤ ਮਾਸੜ ਵਿੱਚ ਵੀ ਪਾਉਂਗਾ, ਬੋਲਟ ਦੀਆਂ ਫੋਟੋਆਂ ਵੀ ਪਾਉਂਗਾ, ਸਾਰਾ ਕੁਝ ਡਿਟੇਲ ਦੱਸੂਗਾ।
ਨਾ ਠੀਕ ਆ।
ਡਿਟੇਲ ਮੈਂ ਤੇਰੇ ਵਾਲੇ 'ਚ ਵੀ ਦੱਸ ਦਿੰਦਾ ਵੀ ਬੋਲਟ 2022 ਮਾਡਲ ਹੈ, ਵੀ ਆਪਣਾ 10,000 ਕਿਲੋਮੀਟਰ ਚੱਲਿਆ ਪਿਆ, 2 ਲੱਖ ਉਹਦੀ ਡਿਮਾਂਡ ਰੱਖੀ ਵੀ ਹੈ।
ਹੂੰ।
ਕਲਾਸਿਕ
ਨਹੀਂ, ਕਲਾਸਿਕ ਨਹੀਂ ਹੈਗਾ ਬਾਈ, ਸਟੈਂਡਰਡ ਹੈ 350।
ਨਹੀਂ, ਉਦਣ ਤੂੰ ਕਹਿੰਦਾ ਕਲਾਸਿਕ ਆ।
ਔਰ ਮੈਂ ਸੁਣਿਆ ਤਾਂ ਹੁਣ ਮੈਂ ਫੋਟੋਆਂ ਦੇਖੀਆਂ, ਸਟੈਂਡਰਡ 350 ਆ ਉਹ ਬੋਲਟ ਕਾਲੇ ਰੰਗ ਦਾ, 2022 ਮਾਡਲ ਹੈ, 2 ਲੱਖ ਡਿਮਾਂਡ ਆ ਉਹਨਾਂ ਦੀ, 10,000 ਕਿਲੋਮੀਟਰ ਚੱਲਿਆ ਵਾ।
ਅੱਛਾ। ਹਾਂ ਹਾਂ ਹਾਂ। ਅੱਛਾ, ਕਾਲੇ ਰੰਗ ਦਾ। ਹਾਂ,
ਮੋਹਾਲੀ ਦਾ ਨੰਬਰ ਹੈ, ਮੋਹਾਲੀ ਉਹ ਖੜਾ ਹੈ ਉਹਨਾਂ ਕੋਲ।
ਫਿਰ ਤਾਂ ਠੀਕ ਹੈ ਯਾਰ, ਨੇੜੇ ਤੇੜੇ ਨੇ ਕਿਸੇ ਨੇ ਲੈਣਾ।
ਹਾਂ, ਨੇੜੇ ਜੇ ਕਿਸੇ ਨੇ ਲੈਣਾ ਹੋਇਆ ਬਾਈ ਸੰਪਰਕ ਕਰ ਲਿਓ। ਬਾਈ ਦਾ ਨੰਬਰ ਮੈਂ ਤੁਹਾਨੂੰ ਫੇਰ ਸੋਚ ਕੇ ਦੱਸ ਦਿੰਦਾ ਵੀ 9780401349, 9780401349 ਨੰਬਰ ਆ ਬਾਈ ਦਾ, ਸੰਪਰਕ ਕਰ ਲਿਓ।
ਦੁਬਾਰਾ।
ਇਹਦੇ ਗੱਲ ਵੀ ਚਲੋ ਇੰਨਾ ਕੁ ਸਾਡੇ ਇਹ ਅੱਜ ਆਦਤ, ਜਦ ਤੱਕ ਵੀਡੀਓ ਬਣਨੀ ਉਹਦੇ ਬਾਅਦ ਅਸੀਂ ਭੁੱਲ ਜਾਂਦੇ ਆ ਕਿ ਸਾਡੇ
ਉਹਦੇ ਬਾਅਦ ਭੁੱਲ ਜਾਂਦੇ ਆ।
ਉਹ ਮੈਮਰੀ ਡੀਲੀਟ ਕਰ ਦਿੰਦੇ ਅਸੀਂ।
ਹੁਣ ਹਾਂ ਹੁਣ ਇਹ ਸਾਡੇ ਕੰਪਿਊਟਰ 'ਚ ਸੈੱਟ ਹੋਈ ਵੀ ਹੈ,
ਮੈਮਰੀ ਡਿਲੀਟ ਹੋ ਜਾਂਦੀ।
ਹਾਂ।
ਫਿਰ ਹੋਰ ਨਵੀਂ ਆ ਜਾਣੀ ਮੈਮਰੀ।
ਬਸ ਇਹ ਚੱਲਦਾ ਵਧੀਆ, ਨਵਾਂ ਸਾਲ 2 ਲੱਖ ਦੇ ਉੱਪਰ ਪੈਂਦਾ
ਹਾਂ
ਹੋਰ ਹੋਰ।
ਹੈ।
ਬਾਈ ਕਹਿੰਦਾ ਵੀ 2 ਲੱਖ ਡਿਮਾਂਡ ਹੈ, ਕਰ ਲੂੰਗੇ, ਕਹਿੰਦਾ ਗੱਲਬਾਤ ਕਰ ਲੂੰਗੇ। ਚਲੋ ਉਹਨਾਂ ਤੇ ਗੈਲ ਗੱਲਬਾਤ ਕਰ ਲਿਓ, ਸਾਡੇ ਗੱਲ ਸੰਪਰਕ ਘੱਟ ਰੱਖੋ ਥੋੜਾ ਜਿਹਾ,
ਹਾਂ,
ਹੂੰ।
ਫਿਰ ਸਾਤੇ ਦਬੱਲੇ ਹੀ ਖਿੱਚੂ ਹੋ ਜਾਂਦੀ ਹੈ ਜ਼ਿਆਦਾ ਯਾਰ।
ਖਿੱਚ ਤੂੰ ਹੋ ਜਾਂਦੀ, ਉਹੀ ਤਾਂ ਗੱਲ ਆ।
ਹੂੰ।
ਹਾਂ, ਸਾਨੂੰ ਦੋਨੇ ਬਰਾਬਰ ਆ, ਉਹ ਵੀ ਬਰਾਬਰ ਹੈ, ਜਿਹਨੇ ਲੈਣਾ ਉਹ ਵੀ
ਹੂੰ।
ਲੈਣਾ ਉਹ ਵੀ
ਜਿਹਨੇ ਲੈਣਾ
ਬਰਾਬਰ ਹੈ।
ਬਰਾਬਰ ਆ।
ਹੈ ਉਹਨੂੰ ਅਸੀਂ ਚੱਕ ਲੈਂਦੇ ਆ, ਜਿਹਨੇ ਵੇਚਣਾ ਉਹਨੂੰ ਦੱਬ
ਹਾਂ,
ਨਾ
ਲੈਂਦੇ ਆ।
ਉਹਨੂੰ ਦੱਬ ਲੈਂਦੇ ਆ,
ਵਿਚੋਲੇ ਆ ਯਾਰ ਇੱਕ।
ਹਾਂ।
ਸਾਤੇ ਦੱਬ ਹੋ ਜਾਂਦਾ ਵੀ ਜਾਣੀ ਤੁਸੀਂ ਆਪ ਸਿੱਧੀ ਗੱਲ ਹੋ ਜਾਣੀ ਹੈ, ਜਿਹਨੇ
ਚੰਗਾ ਜਿਹਾ ਨਹੀਂ ਲੱਗਦਾ।
ਹਾਂ
ਵੇਚਣਾ ਉਹਦਾ ਹੀ ਵਿਕ ਜਾਣਾ, ਜਿਹਨੇ ਲੈਣਾ ਲੈ ਵੀ ਹੋ ਜਾਣਾ।
ਹਾਂ
ਹਾਂ।
ਵੀ ਜਾਣੀ ਸੌਦਾ ਹਟ ਮਿਟ ਕੇ ਹੋਇਆ ਕਰਦਾ, ਕਦੇ ਇਹ ਨਹੀਂ ਹੈਗਾ ਵੀ ਇੱਕ ਟੱਕ ਗੱਲ ਹੋ ਜਾਣਾ।
ਹੂੰ।
ਵੀ ਭਾਈ ਸੰਪਰਕ ਕਰ ਲਓ, ਇਹੋ ਜਿਹੇ ਕੰਮ ਚਲੋ ਵਧੀਆ। ਸਾਨੂੰ ਹੁਣ ਇੱਕ ਵੀਰ ਕਹਿੰਦਾ ਤਾਂ ਕਹਿੰਦਾ ਵਿਊਆਂ ਪਿੱਛੇ ਐ ਕਰੀ ਜਾਂਦੇ, ਵਿਊ ਕਹਿੰਦਾ ਸਾਨੂੰ ਕੋਈ ਚੱਕਰ ਨਹੀਂ ਹੈਗਾ, ਸਾਨੂੰ ਤਾਂ ਆਪ ਪਿਆਰ ਬਹੁਤ ਯਾਰ।
ਹਾਂ ਹਾਂ।
ਸਵੇਰ ਦੇ 10 ਫੋਨ ਆ ਲਿਆ ਅਗਲਾ।
ਨਾ ਠੀਕ ਆ। 10 ਵਨ।
ਮੈਂ ਕਹਿੰਦਾ ਵੀ ਇੰਨੀ ਇੱਜ਼ਤ ਸਾਡੇ ਘਰ ਤੇ ਨਹੀਂ ਕੋਈ ਕਰਦਾ ਹੈਗਾ, ਰਿਸ਼ਤੇਦਾਰ ਨਹੀਂ ਕਰਦਾ।
ਉਹੀ ਤਾਂ ਚੱਕਰ ਆ।
ਹਾਂ, ਸੱਚੀ ਗੱਲ ਹੈ, ਆਪਾਂ
ਹਾਂ।
ਨਾ ਠੀਕ ਆ।
ਜਿੰਨੀ ਅਗਲੇ ਕਰਦੇ ਆ,
ਹੋਰ
ਹਾਂ।
ਨਾਲੇ ਸਾਤੇ ਬੜੇ ਆ, ਸਮਝਿਆ?
ਹਾਂ, ਨਾ ਠੀਕ
ਸਾਤੇ ਬੜੇ ਆ, ਸਹੀ ਗੱਲ ਆ।
ਹਾਂ, ਫਿਰ ਮਾਸੜ ਜੀ ਤੇ ਬਗੈਰ ਨਹੀਂ ਕੋਈ ਬੋਲਦਾ ਹੈਗਾ,
ਗੱਲ ਹੈ, ਮੰਨਣ ਯੋਗ। ਹਾਂ।
ਹਾਂ, ਨਾ ਠੀਕ ਆ ਯਾਰ।
ਨਹੀਂ ਜੀ।
ਨਾ ਠੀਕ ਆ।
ਵੀ ਇੱਕਣਾ ਬਾਈ ਵੀ ਬਾਕੀ ਦਾ ਬਾਈ ਚੈਨਲ ਤੁਹਾਨੂੰ ਆਪਾਂ ਨੇ ਕੱਲ ਪਹਿਲੀ ਵੀਡੀਓ ਪਾਈ ਤੀ Sukhi mahal 585 ਪਰ, ਬਹੁਤ ਧੰਨਵਾਦ ਆ ਵੀਰਾਂ ਦਾ, ਐਨ ਰੰਗ ਲਾਤਾ, ਧੱਕ ਪੂਰੀ ਪਾਈ ਵੀ ਆ
ਹੂੰ।
ਬਹੁਤ ਵਧੀਆ ਕਮੈਂਟ ਕਰਿਆ,
ਹੂੰ।
ਜੇਕਣਾ।
ਕਿਸੇ ਨੇ ਨੈਗੇਟਿਵ ਨਹੀਂ ਕਰਿਆ ਕਮੈਂਟ, ਸਭ ਨੇ ਵਧੀਆ ਕਰੇ ਆ।
ਹਾਂ, ਬਹੁਤ ਬਾਈ ਸਿਆਣੇ ਹੋ ਗਏ ਸਾਰੇ ਵੀਰ, ਸਿਆਣੇ ਹੋ ਗਏ। ਜਿਹੜਾ ਬੰਦਾ ਚੱਕਵੀਂ ਜੀ ਗੱਲ ਕਰਦਾ ਔਰ ਗਲਤ ਚੀਜ਼ ਪਾਉਂਦਾ, ਪਤਾ ਲੱਗਦਾ, ਹਰੇਕ ਨੂੰ ਪਤਾ ਲੱਗਦਾ, ਅਸੀਂ ਸਮਝ ਜਾਂਦੇ ਵੀ ਇੱਥੇ ਗੱਲ ਐਂ ਕਰੀ ਵੀ ਆ।
ਹਾਂ, ਪਤਾ ਲੱਗ ਜਾਂਦਾ। ਹਾਂ
ਆਪਾਂ ਤਾਂ ਪਹਿਲਾਂ ਹੀ ਕਿਹਾ ਵੀ ਅੱਜ ਦੀ ਵੀਡੀਓ ਅੱਜੇ ਅਸੀਂ ਪਾਉਣੀ ਆ, ਇਹ ਨਹੀਂ ਹੈਗਾ ਵੀ ਅਸੀਂ ਕੱਲ ਦੀ ਪਾਤੀ, ਪਰਸੋਂ ਦੀ ਪਾ ਕੇ ਚੱਕ ਕੇ ਅਗਲੀ ਪਿਛਲੀ ਜੋੜਤੀ, ਉਹ ਨਹੀਂ ਕਰਨਾ ਹੈਗਾ।
ਹਾਂ
ਗਲਤ ਚੀਜ਼ ਨਹੀਂ ਬੋਲਣੀ, ਜਿਹੜੀ ਚੀਜ਼ ਹੈਗੀ ਆ ਜਿੰਨਾ ਕਰ ਸਕਦੇ ਉਹਨਾਂ ਦੱਸਣਾ ਅਗਲੇ ਨੂੰ।
ਹਾਂ। ਨਾ ਸਹੀ ਹੈ।
ਵੀ ਬਹੁਤ ਬਾਈ ਪਿਆਰ ਕਰਦੇ ਅਗਲੇ ਨੇ, ਸਾਰੇ ਚੜ੍ਹਦੀ ਕਲਾ ਵਿੱਚ ਰੱਖੇ। ਵੀ ਚਲੋ ਬਾਈ ਦੇ ਕੱਲ ਬਹੁਤ ਸੋਹਣੀ ਧੱਕ ਮਾਰੀ ਹੈ।
ਹੂੰ।
ਫੇਰ ਬਾਈ ਜਿਹੜੇ ਰਹਿੰਦੇ ਵੀਰ ਸ਼ੇਅਰ ਕਰਿਓ ਵੱਧ ਤੇ ਵੱਧ ਵੀਡੀਓ ਨੂੰ, ਵੀ ਗੱਲਾਂ ਦਾ ਪਤਾ ਲੱਗੇ। ਇਹ ਵੀ ਤੁਹਾਨੂੰ ਪਤਾ ਵੀ ਜੌਬ ਕਰਦੇ ਆ, ਤੁਹਾਨੂੰ ਚੰਡੀਗੜ੍ਹ ਦਾ ਵੀ ਦਿਖਾਉਣਗੇ ਹਾਲ ਚਾਲ ਜਿਹੜਾ ਹੈਗਾ।
ਸਬਸਕ੍ਰਾਈਬ।
ਰਸਤੇ ਵਿੱਚ ਵੀ ਇਹਨਾਂ ਨੂੰ ਟੱਕਰਦੇ ਰਹਿੰਦੇ, ਇੱਕ ਵਾਰ ਟੈਂਪੂ ਵਿੱਚ ਘੋੜੀ ਚੜਾਈ ਜਾਂਦਾ ਲੈ ਸਾਨੂੰ ਫੋਟੋ ਪਾਤੀ, ਅਸੀਂ ਕਿੱਥੇ ਦੇਖਣਾ ਤਾਂ ਅਸੀਂ ਉਰੇ
ਹਾਂ,
ਹਾਂ,
ਬੈਠੇ, ਇਹਨੇ ਦੇਖ ਲਿਆ, ਇਹਦਾ ਸਾਂਝ ਸਵੇਰ ਆਉਣ ਜਾਣ ਦਾ ਕੰਮ ਹੈ।
ਗੱਲ ਆਇਆ ਨਾ ਬਾਈ, ਸਾਡਾ ਹੈਗਾ ਸਰਕਲ ਪਿੰਡ ਦਾ ਹੀ।
ਜੇ ਹੁਣ ਆਪਾਂ ਮਾਸੜ ਕਹੀਏ ਕਿਸੇ ਨੂੰ।
ਹਾਂ, ਟੈਂਪੂ ਬਾਈ ਤਿੰਨ ਪਹੀਆਂ ਵਾਲਾ ਜਿਹੜਾ ਕਾਲਾ ਭੂੰਡਾ ਜਿਹੜੇ ਸਵਾਰੀ ਢੋਣ, ਉਹਦੇ ਘੋੜੀ ਲੱਦੀ ਵੀ ਅਗਲੇ ਨੇ।
ਹਾਂ। ਹਾਂ। ਹਾਂ, ਗੱਲ ਪਤਾ ਕਿਆ, ਜਿਹੜਾ ਸਾਡਾ ਸਰਕਲ ਆ ਉਹ ਹੈਗਾ ਪਿੰਡ ਦਾ, ਇਹ ਦਿੱਲੀ ਦੱਖਣ ਘੁੰਮਦਾ।
ਹਾਂ, ਇਹ ਨਾ ਮੈਂ ਉਹੀ ਕਹਿੰਦਾ ਵੀ ਇਹ
ਹਾਂ,
ਹਾਂ।
ਤੁਹਾਨੂੰ ਸਾਡੇ ਨਾਲ ਤੇ ਵਧੀਆ ਚੀਜ਼ਾਂ ਦਿਖਾਊਗਾ।
ਹਾਂ।
ਵੀ ਵੱਧ ਤੇ ਵੱਧ ਸ਼ੇਅਰ ਕਰਿਓ, ਆਪਣੇ ਕਹੋ ਭਾਈ ਨੂੰ ਹੋਰ ਸਬਸਕ੍ਰਾਈਬਰ ਕਰਿਓ, ਕਮੈਂਟ
ਕਮੈਂਟ ਕਰੋ ਬਾਈ।
ਹੂੰ।
ਕਰੋ ਵਧੀਆ ਭਾਈ ਐਨ ਵੀ ਠੀਕ ਹੈ, ਚੜ੍ਹਦੀ ਕਲਾ 'ਚ ਰੱਖੇ ਭਾਈ।
ਹੂੰ।
ਅਗਲੇ ਬਲੌਗ 'ਚ ਮਿਲਦੇ ਆ ਫਿਰ ਤੁਹਾਨੂੰ। ਸਾਰਿਆਂ ਦਾ ਧੰਨਵਾਦ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।